ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਅੱਜ ਅਸੀਂ ਲਾ ਰਹੇ ਹਾਂ ਜੀ ਛਬੀਲ ਸੂਰੀਆ ਇਨਕਲੇਵ ਮੋਰਿੰਡਾ ਮਿੱਲ ਰੋਡ, ਜਿਹੜਾ ਕਿ ਤੁਸੀਂ ਦੇਖ ਰਹੇ ਹੋ ਜੀ, ਇਹ ਪਾਣੀ ਤਿਆਰ ਹੋ ਰਿਹਾ ਹੈ। ਅੰਕਲ ਜੀ ਸਾਡੇ ਲੱਗੇ ਕਰਨ ਤਿਆਰ ਪਾਣੀ। ਤੇ ਦੇਖੋ ਜੀ ਫਿਰ ਅੱਜ ਇਹ ਸਾਡੇ ਗਿੱਲ ਸਾਹਿਬ ਆ ਜੀ। ਹਾਂਜੀ ਗਿੱਲ ਸਾਹਿਬ।
ਹਾਂਜੀ।
ਸੇਵਾ ਕਰਨ ਆਏ ਤੁਸੀਂ, ਕਿਵੇਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ।
ਹਾਂਜੀ ਅੰਕਲ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਸੇਵਾ ਕਰਕੇ?
ਬਹੁਤ ਵਧੀਆ ਲੱਗ ਰਿਹਾ ਹੈ।
ਵਧੀਆ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਇਹ ਸਾਡਾ ਬੋਰਡ ਸੂਰੀਆ ਇਨਕਲੇਵ ਕਲੋਨੀ ਵਾਰਡ ਨੰਬਰ ਇੱਕ, ਸ਼ੁਗਰ ਮਿੱਲ ਰੋਡ, ਮੋਰਿੰਡਾ। ਤੇ ਇਹ ਸਾਡੇ ਭਾਈ ਸਾਹਿਬ ਜਿਹੜੇ ਕੁਰਸੀਆਂ ਦੀ ਸੇਵਾ ਕਰ ਰਹੇ ਆ, ਤੁਸੀਂ ਦੇਖ ਸਕਦੇ ਹੋ ਜੀ। ਤੇ ਆ ਛੋਟੇ ਛੋਟੇ ਬੱਚੇ ਤੇ ਸਾਡੇ ਸਰਦਾਰ ਜੀ, ਕਿਆ ਬਾਤ ਨਾ। ਇਹ ਤਿਆਰੀ ਲੱਗੀ ਵੀ ਜੀ ਕਰਨ ਇੱਥੇ। ਇਹ ਬੱਚੇ ਛੋਟੇ ਛੋਟੇ ਜਿਹੜੇ ਕਿ ਇੱਥੇ ਅੱਜ। ਤੇ ਇਹ ਸਾਡੇ ਬਣ ਰਹੇ ਹੈ ਜੀ ਛੋਲੇ। ਤੁਸੀਂ ਦੇਖ ਸਕਦੇ ਹੋ ਜੀ, ਬਸ ਥੋੜੇ ਕੁਛ ਕੁਛ ਪਲ ਲਈ ਰੈਡੀ ਹੋ ਜਾਣੇ। ਇਹ ਖੜੀ ਹੈ ਜੀ ਸਾਡੀ ਪਾਣੀ ਵਾਲੀ ਟੈਂਕੀ। ਇਹ ਹੈਗੀ ਹੈ ਜੀ ਰੂਹ ਅਫਜ਼ਾ। ਦਿਖਾ ਵੀ ਕੱਢ ਕੇ।
ਨਾ, ਇਹ ਤਾਂ ਮੈਂਗੋ ਆਈ ਰੂਹ ਅਫਜ਼ਾ ਚਾਈ।
ਯੈਸ। ਲੋ ਜੀ ਸੰਗਤ ਜੀ, ਤੁਹਾਨੂੰ ਕੁਝ ਟਾਈਮ ਬਾਅਦ ਇਹਦਾ ਆਨੰਦ ਮਾਣੋ ਤੁਸੀਂ। ਇਹ ਹੈਗਾ ਜੀ ਮਿਲ ਰੋਡ, ਤੁਸੀਂ ਦੇਖ ਸਕਦੇ ਹੋ ਸੂਰੀਆ ਇਨਕਲੇਵ ਮੋਰਿੰਡਾ। ਹੁੰਮ ਹੁਮਾ ਕੇ ਸੰਗਤ ਲੱਗੀ ਵੀ ਹੈ ਜੀ। ਲੋ ਜੀ, ਅੰਕਲ ਜੀ ਗਏ ਥੱਕ ਹੁਣ, ਤੇ ਹੁਣ ਦੂਜੇ ਸੇਵਾਦਾਰ ਆਏ ਆ ਜੀ, ਇਹਨਾਂ ਦੇ ਵੀ ਦਰਸ਼ਨ ਕਰੋ ਤੁਸੀਂ। ਇਹ ਸਾਡੇ ਇੰਦਰਪਾਲ ਸਿੰਘ ਜੀ ਮੋਰਿੰਡੇ ਵਾਲੇ।
ਜੀ ਦੇ ਹੁਣ ਬਾਜ਼ਾਰ।
ਲਓ ਜੀ, ਤੜਕਾ ਲੱਗ ਰਿਹਾ ਜੀ ਸਰ੍ਹੋਂ ਦੇ ਤੇਲ ਦਾ ਤੇ ਵਿੱਚ ਪੈਣੀ ਇਹਦੇ ਹਲਦੀ, ਇੱਕ ਬੋਤਲ ਹੋਰ ਲੱਗੀ ਪੈਣ ਇਹਦੇ ਵਿੱਚ। ਤੇ ਛੋਲੇ ਹੈ ਜੀ ਜਿਹੜੇ ਰਾਤ ਅਸੀਂ ਪਾਣੀ 'ਚ ਭਿਓ ਕੇ ਰੱਖਤੇ ਸੀਗੇ। ਤੇ ਸੰਗਤ ਆਨੰਦ ਲੈਂਦੀ ਹੋਈ ਛਬੀਲ ਦਾ। ਦੇਖ ਸਕਦੇ ਹੋ ਜੀ ਤੁਸੀਂ, ਠੰਡਾ ਮਿੱਠਾ ਜਲ, ਛੋਲੇ ਚੱਲ ਰਹੇ ਹੈ ਜੀ। ਸੰਗਤ ਆਨੰਦ ਮਾਣਦੀ ਹੋਈ, ਸਾਡੇ ਬਜ਼ੁਰਗ ਜੀ ਤੇ ਛੋਟੇ ਛੋਟੇ ਬੱਚੇ ਜਿਹੜੇ ਸੇਵਾ ਕਰਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਠੰਡਾ ਠੰਡਾ ਪਾਣੀ ਜੀ।
ਉਹ ਕੰਨਾਂ ਤੇਰੇ ਡੈਡੀ ਦੀ ਬੋਤਲ ਉਰੇ ਹੀ ਆ। ਮੈਂ ਡੈਡੀ ਨੇ ਬੋਤਲ ਭਰਾਉਣ ਨੂੰ ਕਹੀ ਸੀ ਮੈਨੂੰ, ਮੈਂ ਮੈਂ ਉਰੇ ਪੀਰ ਨੂੰ ਦਿੱਤੀ। ਆ ਜਾ ਆ ਜਾ ਆ ਜਾ, ਰੋਡ ਪਰ ਜਾਣਾ ਤਾਂ।
ਲੈ ਜਾ ਵੀਰੇ ਨੂੰ, ਲੈ ਲੈਂਦੇ ਕੋਈ ਨਾ।
ਠੰਡੇ ਮਿੱਠੇ ਜਲ ਦੀ ਛਬੀਲ ਹੈ ਜੀ, ਜਿਹੜੀ ਕਿ ਸੂਰੀਆ ਇਨਕਲੇਵ ਵਾਸੀਆਂ ਨੇ ਲਗਾਈ ਆ। ਮਿਲ ਰੋਡ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਇਹਦੇ ਵੀ ਸਾਹਮਣੇ ਮਿਲ ਹੈ ਜੀ, ਉਹਦੇ ਆਪੋਜੀਟ ਸਾਹਮਣੇ ਠੰਡੇ ਮਿੱਠੇ ਜਲ ਦੀ ਛਬੀਲ ਜਿਹੜੀ ਕਿ। ਲੋ ਜੀ, ਛਬੀਲ ਤੇ ਲੱਗ ਗਿਆ ਜਾਮ ਟਰੱਕਾਂ ਦਾ।
ਉਹ ਗਲਾਸ ਫੜ ਲੈ, ਉਹ ਖਾਲੀ ਗਲਾਸ ਫੜ ਲੈ ਗੱਡੀ ਵਾਲੇ ਤੇ।
ਹਾਂਜੀ ਬਾਬਾ ਜੀ, ਕਿਵੇਂ ਲੱਗ ਰਿਹਾ ਸੇਵਾ ਕਰਕੇ?
ਵਧੀਆ ਲੱਗ ਰਿਹਾ।
ਹਰੇਕ ਸਾਲ ਕਰਦੇ?
ਹਾਂਜੀ, ਹਰੇਕ ਸਾਲ ਕਰਦੇ।
ਕਿਆ ਕਰ ਰਹੇ ਹੁਣ ਤੁਸੀਂ?
ਛਬੀਲ ਨੂੰ ਮਿਕਸ ਕਰ ਰਹੇ।
Very good. ਲੋ ਜੀ ਸੰਗਤ ਜੀ, ਇਹ ਲੱਗੇ ਵੇ ਛਬੀਲ ਤੇ ਸੇਵਾ ਕਰਨ। ਤੇ ਤੁਸੀਂ ਪਰਸੋਂ ਵੀ ਬੜਾ ਯੋਗਦਾਨ ਪਾਇਆ।
ਹਾਂਜੀ ਹਾਂਜੀ, ਪਰਸੋਂ ਵੀ ਆਪਾਂ ਨੇ ਪੀਰ ਤੇ ਕਰੀ ਆ ਸੇਵਾ ਜੀ।
ਠੀਕ ਹੈ ਜੀ। ਲੋ ਜੀ, ਜਾਮ ਲੱਗ ਚੁੱਕਾ ਹੈ ਜੀ। ਛੋਟੇ ਛੋਟੇ ਬੱਚੇ ਛਬੀਲ ਦਾ ਆਨੰਦ ਲੈ ਰਹੇ।
ਕਿਹਦਾ ਵਾਰਡ ਆ? ਕਿਹਦਾ ਡਾਲੂ ਆ?
ਲੋ ਜੀ,
ਚੱਕ ਕੇ ਰੱਖੋ ਕੰਮ ਨੂੰ ਪੂਰਾ।
ਖਿੱਚ ਕੇ ਰੱਖਦਾ ਕੰਮ ਆ ਬਾਬੇ ਨੂੰ ਕਹੇ ਬਾਬਾ ਕੱਢ।
ਬਸ ਘੰਟਾ ਕੁ ਹੋਰ ਲੱਗਣਾ।
ਜਾਂ ਦਸ ਘੰਟੇ ਲਾ ਲਓ ਤਾਂ ਵੀ ਕੋਈ ਚੱਕਰ ਨਹੀਂ।
ਕਿਆ ਬਾਤ ਆ ਜੀ। ਇਹ ਇਹਨੇ ਕਿਸੇ ਨੂੰ ਨਹੀਂ ਜਾਣ ਦਿੰਦਾ ਜੀ ਇਹ ਸੇਵਾਦਾਰ ਸਾਡਾ। ਤੁਸੀਂ ਦੇਖ ਸਕਦੇ ਹੋ, ਮਿਲ ਰੋਡ ਤੇ ਰਹਿੰਦਾ ਵੈਸੇ ਇਹ।
ਇਹ ਛੋਟਾ ਬੱਚਾ ਹੈ ਜੀ, ਜਿਹੜਾ ਪਾਣੀ ਮੰਗ ਰਿਹਾ। ਸਾਡਾ ਬਾਪੂ ਆਨੰਦ ਮਾਣਦਾ ਹੋਇਆ ਬੋਤਲ 'ਚ। ਕਿਆ ਬਾਤ ਹੈ ਜੀ।
ਚੱਲ ਕਹੀ ਨਾ ਚਮਚ ਦੇਣ ਸ਼ੁਰੂ।
ਲਓ ਜੀ। ਹਾਂਜੀ, ਕਿਵੇਂ ਲੱਗਿਆ ਜੀ ਸੇਵਾ ਕਰਕੇ ਤੁਹਾਨੂੰ?
ਸੇਵਾ ਬਹੁਤ ਵਧੀਆ ਲੱਗਿਆ ਜੀ, ਸੇਵਾ ਕਰਕੇ।
ਠੀਕ ਹੈ ਜੀ, ਪੂਰਾ ਐਨ ਇੰਜੋਏ ਕਰਿਆ ਜੀ।
ਹਾਂਜੀ, ਐਨ ਐਨ ਪੂਰਾ ਜੀ।
ਹਾਂਜੀ ਮਾਸਟਰ ਜੀ।
ਬਹੁਤ ਵਧੀਆ ਲੱਗ ਰਿਹਾ ਜੀ ਸੰਗਤਾਂ ਦੀ ਸੇਵਾ ਕਰਕੇ, ਠੰਡੇ ਜਲ ਪਿਲਾ ਕੇ ਸੰਗਤਾਂ ਨੂੰ।
ਹਾਂਜੀ, ਇਹ ਹੈ ਕੈਮੀ ਹੈ ਜੀ ਆਪਣੀ ਛਬੀਲ?
ਇਹ ਜੀ ਆਪਣੀ ਜਿੱਦਾਂ ਮੈਂ ਇੱਥੇ ਆਇਆ ਸੂਰਿਆ ਇਨਕਲੇਵ ਦੇ ਵਿੱਚ, ਮੈਨੂੰ ਲੱਗਦਾ ਆਪਣੀ ਛੇਵੀਂ ਆਪਣੀ ਛਬੀਲ ਹੈ ਪਾਣੀ।
ਅੱਛਾ ਜੀ,
ਹਾਂ, ਵਿੱਚ ਕਰੋਨਾ ਕਰਕੇ ਸ਼ਾਇਦ ਇੱਕ ਅੱਧੀ ਵਾਰ ਆਪਾਂ ਨਹੀਂ ਲਗਾਈ ਹੈਗੀ।
ਠੀਕ ਹੈ ਜੀ,
ਹਾਂਜੀ, ਤੇ ਬੜਾ ਆਨੰਦ ਆ ਰਿਹਾ।
ਠੀਕ ਹੈ ਜੀ। ਕਿਵੇਂ ਲੱਗਿਆ ਜੀ ਸੇਵਾ ਕਰਕੇ ਤੁਹਾਨੂੰ?
ਬਹੁਤ ਵਧੀਆ ਜੀ, ਮਨ ਸੰਤੁਸ਼ਟ ਹੋ ਗਿਆ, ਆਨੰਦ ਆ ਗਿਆ।
ਹਾਂਜੀ, ਅੱਗੇ ਨੂੰ ਫੇਰ ਉਡੀਕ ਕਰੂੰਗੇ ਜੀ?
ਹਾਂਜੀ।
ਅੱਗੇ ਨੂੰ ਫੇਰ ਉਡੀਕ ਕਰੂੰਗੇ?
ਹਾਂ ਹਾਂ, ਹਰੇਕ ਸਾਲ ਕਰਦੇ ਆ ਜੀ, ਪੰਜ ਛੇ ਸਾਲ ਹੋ ਗਏ ਲਾਉਂਦਿਆਂ ਨੂੰ।
ਠੀਕ ਹੈ ਜੀ। ਲਓ ਜੀ, ਤੁਸੀਂ ਤਾਂ ਇੱਥੇ ਹੀ ਬੈਠੇ ਜੱਦੇ। ਕਿਆ ਬਾਤ ਆ ਜੀ। ਇਹ ਆਪਣੇ ਰੋਬੀ ਰਾਜਪ੍ਰੀਤ ਸਿੰਘ, ਜਿਹੜੇ ਕਿ ਮਿੱਠਾ ਵੈਸੇ ਫਾਈਨਲ ਹੋਇਆ ਵਾ, ਇਹ ਆਪਣੀ ਫਾਰਮੈਲਿਟੀ ਕਰ ਕਰਕੇ ਜੀ
ਬਰਫ਼ ਘੋਲ ਰਹੇ।
ਇਹ ਬਰਫ਼ ਘੋਲ ਰਹੇ ਜੀ। ਹਾਂਜੀ, ਕਿਵੇਂ ਲੱਗਿਆ ਤੁਹਾਨੂੰ? ਐਨ ਆਨੰਦ ਆਇਆ ਪੂਰਾ?
ਵਧੀਆ ਜੀ। ਹਾਂਜੀ, ਆਨੰਦ ਪੂਰਾ ਆ ਰਿਹਾ।
ਪੂਰਾ ਜੀ।
ਹਾਂਜੀ।
ਆਪਾਂ ਨੂੰ ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ ਜੀ, ਸੇਵਾ ਕਰਕੇ ਬਹੁਤ ਵਧੀਆ ਲੱਗੀ।
ਠੀਕ ਹੈ ਜੀ,
ਕਾਫੀ ਜਾਣੇ ਆਏ ਆ ਜੀ ਉਰੇ ਪੀਣ ਵਾਸਤੇ ਪਾਣੀ ਆਪਣੇ।
ਠੀਕ ਹੈ ਜੀ।
ਬਹੁਤ ਵਧੀਆ ਲੱਗਿਆ ਜੀ ਸੇਵਾ ਕਰਕੇ।
ਹਾਂਜੀ ਭਗਤ ਜੀ, ਕਿਵੇਂ ਲੱਗਿਆ ਸੇਵਾ ਕਰਕੇ?
ਵਧੀਆ ਲੱਗਿਆ ਜੀ।
ਹਾਂਜੀ,
ਲੰਗਰ ਵਧੀਆ ਚੱਲਿਆ ਜੀ ਅੱਜ ਜੀ।
ਅੱਗੇ ਨੂੰ ਫੇਰ ਠੀਕ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਆਪਾਂ ਨੂੰ ਕਿਵੇਂ ਲੱਗਿਆ ਜੀ? ਛੋਟੇ ਮੋਟੇ ਬੱਚੇ ਜਿਨ੍ਹਾਂ ਨੇ ਵਧੀਆ ਲੱਗਿਆ ਜੀ।
ਵਧੀਆ ਲੱਗਿਆ ਜੀ।
ਵਧੀਆ ਲੱਗਿਆ ਸਾਰਿਆਂ ਨੂੰ।
ਆ ਦੇਖੋ ਜੀ, ਛੋਲੇ ਦਿਖਾ ਦਈਏ ਇੱਧਰ ਨੂੰ ਜੀ, ਆ ਦੇਖੋ ਜੀ।
ਛੋਲਿਆਂ ਦਾ ਮੇਰੇ ਖਿਆਲ ਚ ਹੁਣ ਫਾਈਨਲ ਹੀ ਹੈ ਜੀ, ਲਾਸਟ ਆ। ਕਿਆ ਬਾਤ ਆ ਜੀ। ਓ ਬੱਲੇ ਬੱਲੇ ਬੱਲੇ। ਠੰਡਾ ਪਾਣੀ ਪੀਤਾ?
ਹਾਂ ਜੀ, ਪੀ ਲਿਆ ਜੀ।
ਠੰਡਾ ਮਿੱਠਾ ਪਾਣੀ।
ਹਾਂ, ਉਹ ਠੀਕ ਆ ਜੀ।
ਹਾਂਜੀ ਹਾਂ, ਵਧੀਆ ਜੀ।
होकर आया हूँ इंसानों की खिदमत, इंसानियत ना मिली इंसान ना मिला। इबादत के नाम पे धंधा कमाया, इबादत नहीं मिली दीवाना ना मिला।
ਇੱਧਰ ਤਾਂ ਲਾਈਨ ਲੱਗ ਗਈ ਜੀ।
ਕੋਈ ਨਾ।
ਆ ਮੁੜ ਕੇ ਆ ਰਿਹਾ ਆ, ਗੱਲ ਪੁੱਛ ਰਿਹਾ ਕਿ ਇੱਥੇ ਕੋਈ ਕੋਈ ਜਾਇਆ।
ਬੋਲੇ ਵੀ ਜਾਈ ਨਾਲ ਦੀ ਨਾਲ। ਇੱਥੇ ਲਾ ਦੇ ਟਰੋਲ ਵਾਲੀ।
ਵਾਹ ਜੀ ਵਾਹ।
ਚੱਕ ਬਾਈ ਗਲਾਸ। ਭਰੀ ਚੱਲ ਨਾਲ ਦੀ ਐਲ।
ਹਾਂਜੀ, ਤੁਹਾਨੂੰ ਕਿੱਦਾਂ ਲੱਗ ਰਿਹਾ ਛਬੀਲ ਲਾ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਜੀ ਅੱਠਵਾਂ ਨੌਵਾਂ ਸਬੀਲ ਇੱਥੇ ਲਾ ਰਹੇ ਅਸੀਂ ਕਲੋਨੀ ਵਾਲੇ, ਤੇ ਸੰਗਤ ਪਹਿਲੀ ਵਾਰੀ ਬੜਾ ਵਧੀਆ ਲੱਗਿਆ ਸੇਵਾ ਕਰਕੇ ਜੀ। ਤੇ ਸਾਡੇ ਅੰਕਲ ਜੀ, ਦੱਸਿਓ ਕਿਵੇਂ ਲੱਗਿਆ ਜੀ ਤੁਹਾਨੂੰ?
ਇਹ ਭਾਈ ਅਸੀਂ ਸੱਤ ਅੱਠ ਸਾਲਾਂ ਤੋਂ ਲਗਾਤਾਰ ਲਾਉਂਦੇ ਆ। ਇਸ ਵਾਰ ਜੋ ਅੱਜ ਛਬੀਲ ਲਗਾਈ ਹੋਈ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ, ਇਸ ਦੇ ਵਿੱਚ ਤਕਰੀਬਨ ਸੁਬਾਹ ਅੱਠ ਵਜੇ ਤੋਂ ਲੈ ਕੇ ਹੁਣ ਤੱਕ ਚੱਲ ਰਹੀ ਹੈ ਛਬੀਲ। ਬਹੁਤ ਆਨੰਦ ਆਇਆ, ਸਾਰੀ ਸੰਗਤ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਪਾਣੀ ਜਲ ਛਕਿਆ ਜੀ।
ਤੇ ਇਹਦੇ ਵਿੱਚ ਸਬੀਲ ਦੇ ਵਿੱਚ ਸਾਨੂੰ ਯੋਗਦਾਨ ਬੱਚਿਆਂ ਦਾ ਬਹੁਤ ਰਿਹਾ। ਛੋਟੇ ਛੋਟੇ ਬੱਚਿਆਂ ਨੇ ਬਹੁਤ ਸੇਵਾ ਕੀਤੀ ਆ ਸਾਡੇ ਨਾਲ, ਤੇ ਇਹਨਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਸਾਡਾ ਇਹ ਜਿਹੜੇ ਸਮਾਪਤੀ ਦੇ ਪਲ ਆ ਬਹੁਤ ਵਧੀਆ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਟਰੱਕ ਵਾਲੇ ਨੂੰ ਦੇ ਟਰੱਕ।
ਵੀਡੀਓ ਸਵੇਰ ਨੂੰ ਬਣਾਉਣੀ ਫੈਨ।
ਹੁਣ ਯਾਦ ਆਇਆ।
ਤੇ ਨਗਰ ਕੀਰਤਨ ਨੂੰ ਪਕੌੜੇ ਲਾਉਂਗੇ, ਬ੍ਰੈਡ ਬਰੁੱਡ ਬਣਾਉਂਗੇ, ਹਾਂ ਹਨਾ।
ਖੀਰ ਬਣਾਉਂਗੇ।
ਖੀਰ ਇਹ ਤਾਂ ਪਿੱਛੇ ਜਿਹੜੇ ਗੁਰੂ ਘਰ ਦੇ ਚਰਨਾਂ 'ਚ ਬੈਠੇ ਆ।
ਸਾਡੇ ਦੇ ਲਾ ਬੰਟੀ ਹੋਣੀ ਵੀ ਆ ਜਾਂਦੇ, ਹਰਿੰਦਰ ਹੋਣੀ ਵੀ ਦੇ ਲਾ ਜਾਂਦੇ ਤੇ ਕਹਿ ਨਹੀਂ ਸੀ ਹੁਣ ਤਾਂ ਬਾਹਰ ਹੁੰਦੀ ਸੀ।
ਅੰਕਲ ਜੀ, ਕਿਵੇਂ ਲੱਗਿਆ ਜੀ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ, ਬਹੁਤ।
ਠੀਕ ਲੱਗਿਆ ਜੀ?
ਹਾਂ ਠੀਕ।
ਠੰਡਾ ਠੰਡਾ ਪਾਣੀ, ਠੰਡੇ ਮਿੱਠੇ ਜਲ ਦੀ ਸਬੀਲ।
ਐ ਜੀ, ਬਹੁਤ ਵਧੀਆ।
ਠੀਕ ਹੈ ਜੀ।
ਹਾਂ।
ਪਾਣੀ ਦੇ
ਵਾਹ ਵੀਰ,
ਹਾਂਜੀ, ਕਿਵੇਂ ਆ ਜੀ, ਲੱਗ ਰਹੀ ਹਾਜ਼ਰੀ? ਹਾਂਜੀ, ਕਿਵੇਂ ਲੱਗਿਆ ਜੀ?
ਬਹੁਤ ਵਧੀਆ ਲੱਗਿਆ। ਤੁਸੀਂ ਛਬੀਲ ਲਾਈ ਆ, ਬਹੁਤ ਗਰਮੀ ਪੈ ਰਹੀ ਆ, ਲੋਕਾਂ ਨੂੰ ਪਾਣੀ ਥਾਂ ਥਾਂ ਲੋੜ ਪੈ ਰਹੀ ਆ। ਅਤੇ ਨਾਲ ਮੈਂ ਬੇਨਤੀ ਕਰੂੰਗਾ ਵੀ ਆਪਾਂ ਇੱਥੇ ਛਬੀਲ ਦੇ ਨਾਲ ਨਾਲ ਰੁੱਖ ਲਾਈਏ, ਆਪਾਂ ਉਪਰਾਲਾ ਕਰੀਏ। ਮੈਂ ਤੁਹਾਡੇ ਨਾਲ ਆ, ਮੈਨੂੰ ਰੁੱਖ ਮਿਲ ਵੀ ਜਾਣੇ ਆ। ਆਪਾਂ ਕਲੋਨੀ 'ਚ ਰੁੱਖ ਲਾਈਏ ਜੇ ਸ਼ਹਿਰ 'ਚ ਲਾਈਏ, ਬਹੁਤ ਵਧੀਆ ਹੋਊਗਾ, ਕਿਉਂਕਿ ਸਰਕਾਰ ਨੇ ਤਾਂ ਵੱਢ ਕੇ ਰੱਖ।
ਪੰਦਰਾਂ ਕੁ ਦਿਨ ਤੱਕ ਲੱਗਣਗੇ ਜੀ ਰੁੱਖ।
ਹਾਂ, ਆਪਾਂ ਲਗਾਈਏ ਰੁੱਖ, ਜਿੰਨਾ ਜਿੰਨਾ ਸਹਿਯੋਗ ਚਾਹੀਦਾ ਮੈਂ ਨਾਲ ਰਵਾਂਗਾ।
ਤੁਸੀਂ ਨਾਲ ਆ ਜੀ, ਤੁਹਾਡੇ ਸਹਿਯੋਗ ਨਾਲ ਲੱਗਣਗੇ। ਸਾਨੂੰ ਮਿਲ ਗਏ ਜੀ ਦੋ ਸੌ ਦੋ ਸੌ ਬੂਟਾ ਮਿਲ ਗਿਆ ਜੀ। ਆਪਾਂ ਨਾ ਹੁਣ ਦੇਖ ਕੇ ਕਿਤੇ ਨਾ ਵਧੀਆ ਲੋਕੇਸ਼ਨ ਤੇ, ਸਾਰੀਆਂ ਲੋਕੇਸ਼ਨਾਂ ਜਿੱਥੇ ਪਾਣੀ ਪੈਂਦਾ ਰਹੇ ਜੀ।
ਕੋਈ ਨਹੀਂ। ਹਾਂ ਹਾਂ, ਜਿੱਥੇ ਪਾਣੀ ਪੈਂਦਾ ਰਹੇ, ਜੇ ਹਿੰਮਤ ਕਰਨੀ ਪੈਗੀ, ਆਪ ਕਰਨੀ ਪੈਗੀ, ਆਪਾਂ ਆਪ ਵੀ ਹਿੰਮਤ ਕਰ ਲਿਆ ਕਰਾਂਗੇ, ਕੋਈ ਫਰਕ ਨਹੀਂ ਪੈਂਦਾ ਹੈਗਾ।
ਹਾਂਜੀ ਹਾਂ, ਠੀਕ ਹੈ ਜੀ। ਆਪਾਂ ਫਿਰ ਵੀਹ ਕੁ ਵੀਹ ਕੁ ਦਿਨ ਤੱਕ ਜੀ ਥੋੜ੍ਹਾ ਜਿਹਾ ਮੌਸਮ ਵੀ ਖੁੱਲ੍ਹ ਜਾਵੇ।
ਹਾਂ, ਮੌਸਮ ਵੀ ਠੀਕ ਹੋਇਆ, ਨਾਲੇ ਸ- ਬਰਸਾਤਾਂ ਦਾ ਸ਼ੁਰੂ ਹੋ ਜਾਊ।
ਹਾਂਜੀ ਹਾਂ। ਲਓ ਜੀ ਸੰਗਤ ਜੀ। ਹਾਂਜੀ ਗਿੱਲ ਸਾਹਿਬ, ਸੇਵਾ ਚੱਲ ਰਹੀ ਹੈ ਜੀ।
ਹਾਂਜੀ, ਸੇਵਾ ਚੱਲ ਰਹੀ ਹੈ ਬਹੁਤ ਵਧੀਆ।
ਹਾਂਜੀ,
ਤੇ ਆਪਾਂ ਹਰੇਕ ਸਾਲ ਸੂਰਜ ਇਨਕਲੇਵ ਆਪਣਾ, ਤੁਸੀਂ ਵੀ ਇਸੇ ਕਲੋਨੀ 'ਚ ਰਹਿੰਦੇ ਆ, ਰਲ ਮਿਲ ਕੇ ਆਪਾਂ ਸੇਵਾ ਕਰਦੇ ਆ ਤੇ ਬਹੁਤ ਵਧੀਆ ਲੱਗਿਆ। ਸੰਗਤ ਦੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਆਪਾਂ ਨੇ ਤੇ ਪ੍ਰਮਾਤਮਾ ਕਰੇ ਆਪਾਂ ਹਰੇਕ ਸਾਲ ਲਾਈਏ। ਤੇ ਸੰਗਤ ਦਾ ਵੀ ਬਹੁਤ ਧੰਨਵਾਦ ਜਿਹੜੇ ਆਪਣੇ ਕੋਲ ਇੱਥੇ ਆ ਕੇ ਸੇਵਾ ਕਰਦੇ ਆ ਤੇ ਨਾਲ ਰਲ ਮਿਲ ਕੇ ਆਪਾਂ ਹਾਜ਼ਰੀ ਲਵਾਉਂਦੇ ਆ ਸਾਰੇ। ਤੇ ਪ੍ਰਮਾਤਮਾ ਕਰੇ ਅਗਲੇ ਸਾਲ ਆਪਾਂ ਫਿਰ ਇਦਾਂ ਹੀ ਠੰਡੇ ਛਬੀਲ ਲਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ।
ਲਓ ਜੀ, ਛਬੀਲ ਦੀ ਸਮਾਪਤੀ ਹੈ ਜੀ ਤੇ ਭਾਈ ਸਾਹਿਬ ਚੱਲੇ ਹੁਣ ਸਾਡਾ ਟੈਂਟ ਦਾ ਸਮਾਨ ਲੈ ਕੇ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਨੂ ਸਾਹਿਬ ਚੱਲੇ ਆ, ਸੋਨੂ ਸਾਹਿਬ, ਇਹਨਾਂ ਦਾ ਵੀ ਬਹੁਤ ਯੋਗਦਾਨ ਆ ਛਬੀਲ 'ਚ। ਲੈ ਬਈ।